आप दोस्त हमेशा इंतज़ार करते रहते हैं कि गुरुदेव जी का कब नया वीडियो आए और हम सब देखें। नमस्कार दोस्तों, एक बार फिर आपके लिए बहुत ही अच्छे एक मारवाड़ी हॉर्स ब्रीडिंग फार्म पे आपका स्वागत है। इस बार मैं पहुंचा हूं पंजाब बॉर्डर के साथ लगते राजस्थान में, श्री गंगानगर, श्री करणपुर और पदमपुर। इन जगह पे मैंने बहुत ही अच्छे अच्छे स्टड फार्म शूट करे, बहुत ही अच्छे घोड़े शूट करे। इस बार एक और फार्म पे पहुंचा हूं जिसके बारे में पूरी डिटेल आगे बात करते हैं। बहुत ही अच्छी मारवाड़ी बछेरियां, मारवाड़ी बछेरे इस फार्म पे आपको देखने को मिलेंगे और भारत की टॉप क्लास की मारवाड़ी ब्लड लाइन के बच्चे। आइए शुरू करते हैं। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਜੀ ਗੁਰਦੇਵ ਸਿੰਘ ਤੇ ਦੋਸਤੋ ਅੱਜ ਆਪਣੇ ਚੈਨਲ ਤੇ ਇੱਕ ਹੋਰ ਫਾਰਮ ਦਾ ਵੀਡੀਓ ਲੈ ਕੇ ਆਇਆ ਜੀ। ਇਹ ਫਾਰਮ ਹੈ ਜੀ Kang Stud Farm. ਬਿਲਕੁਲ ਮੈਂ ਬੈਠਾ ਹੋਇਆ ਜੀ ਸ਼੍ਰੀ ਗੰਗਾਨਗਰ ਦੇ ਕੋਲ ਪਿੰਡ ਚਾਰ ਐਫ ਐਫ ਏ ਦੇ ਵਿੱਚ। ਸਰਦਾਰ ਜਸਵਿੰਦਰ ਸਿੰਘ ਕੰਗ ਹੁਣਾਂ ਦਾ ਫਾਰਮ ਹੈ ਤੇ ਲਗਭਗ ਬਾਈ ਹੁਣਾਂ ਨੂੰ ਮੈਂ ਦੋ ਹਜ਼ਾਰ ਅਠਾਰਾਂ ਉੱਨੀ 'ਚ ਸ਼੍ਰੀ ਮੁਕਤਸਰ ਸਾਹਿਬ ਦੇ ਮੇਲੇ 'ਤੇ ਮਿਲਿਆ ਸੀ ਤੇ ਉਦੋਂ ਤੋਂ ਹੀ ਬਾਈ ਹੁਣਾਂ ਨਾਲ ਵਧੀਆ ਸੰਪਰਕ ਬਣ ਗਿਆ ਤੇ ਸਮੇਂ-ਸਮੇਂ 'ਤੇ ਸਾਡੀ ਗੱਲ ਬਾਈ ਹੁਣਾਂ ਨਾਲ ਹੁੰਦੀ ਰਹਿੰਦੀ ਸੀ ਤੇ ਅੱਜ ਇੰਨੇ ਸਾਲਾਂ ਬਾਅਦ ਸਬੱਬ ਬਣਿਆ ਬਾਈ ਦੇ ਫਾਰਮ 'ਤੇ ਆਉਣ ਦਾ। ਬਾਈ ਜਸਵਿੰਦਰ ਸਿੰਘ ਕੰਗ ਹੁਣੀ ਆਪ ਤਾਂ ਕੈਨੇਡਾ ਰਹਿੰਦੇ ਆ ਤੇ ਬਾਈ ਦਾ ਪਰਿਵਾਰ ਸਾਰਾ ਕੈਨੇਡਾ ਹੀ ਹੈ, ਪਰ ਪਿੱਛੇ ਉਹਨਾਂ ਦੇ ਇਸ ਫਾਰਮ 'ਤੇ ਬਹੁਤ ਚੰਗੀਆਂ ਘੋੜੇ ਘੋੜੀਆਂ ਰੱਖੀਆਂ ਹੋਈਆਂ ਨੇ। ਬਾਈ ਨੂੰ ਬਹੁਤ ਸ਼ੌਂਕ ਹੈ ਤੇ ਬਾਈ ਦੀ ਜ਼ਮੀਨ ਖੇਤੀ ਵੀ ਚੰਗੀ ਹੈ। ਜਿਵੇਂ ਬਾਈ ਹੁਣਾਂ ਨੇ ਜਾਣਕਾਰੀ ਦਿੱਤੀ ਕਿ ਪਹਿਲਾਂ ਤੋਂ ਖਾਨਦਾਨੀ ਇਹਨਾਂ ਦੇ ਪਿਤਾ ਜੀ, ਇਹਨਾਂ ਦੇ ਦਾਦਾ ਜੀ ਸਮੇਂ ਤੋਂ ਹੀ ਘੋੜੀਆਂ ਰੱਖਦੇ ਨੇ ਤੇ ਬਾਈ ਹੁਣੀ ਪ੍ਰੋਪਰ ਬਰੀਡਿੰਗ ਦੇ ਵਿੱਚ ਆ ਗਏ ਸੀ ਦੋ ਹਜ਼ਾਰ ਸਤਾਰਾਂ ਤੋਂ। ਬਾਈ ਦੇ ਫਾਰਮ 'ਤੇ ਇੱਕ ਬਹੁਤ ਚੰਗਾ ਸਟੈਲੀਅਨ ਘੋੜਾ ਵੀ ਹੈ ਜਿਸ ਦਾ ਨਾਮ ਹੈ ਯੋਧਾ ਤੇ ਨੌ ਵਾਰ ਇਹ ਸ਼ੋਅ ਵੀ ਜਿੱਤ ਚੁੱਕਿਆ ਹੈ। ਜੀ ਹਾਂ, ਚੈਂਪੀਅਨ ਘੋੜਾ ਜੀ ਯੋਧਾ, ਜਿਹੜੇ ਬਹੁਤ ਸਾਰੇ ਸ਼ੋਆਂ ਦੇ ਵਿੱਚ ਗਿਆ, ਚਾਹੇ ਉਹ ਹਰਿਆਣੇ ਦਾ ਸ਼ੋਅ ਹੋਵੇ, ਚਾਹੇ ਰਾਜਸਥਾਨ ਦਾ ਹੋਵੇ, ਚਾਹੇ ਪੰਜਾਬ ਦਾ ਹੋਵੇ, ਹਰ ਸ਼ੋਅ ਦੇ ਵਿੱਚ ਇਹ ਘੋੜਾ ਪਿਆ ਹੈ ਤੇ ਹਰ ਵਾਰ ਇਨਾਮ ਲੈ ਕੇ ਹੀ ਆਇਆ। ਜੀ ਹਾਂ, ਨੌ ਸ਼ੋਆਂ ਦਾ ਚੈਂਪੀਅਨ ਹੈ ਯੋਧਾ, ਜੋ ਆਪ ਕਾਲੇ ਕਾਂਟੇ ਘੋੜੇ ਦਾ ਬੱਚਾ ਹੈ। ਯੋਧੇ ਘੋੜੇ ਦਾ ਕੱਦ ਵੀ ਬਹੁਤ ਚੰਗਾ ਹੈ ਤੇ ਉਮਰ ਦਾ ਸਿਰਫ ਅਜੇ ਛੇ ਹੀ ਸਾਲ ਦਾ ਹੈ। ਫੂਲਮਾਲ ਲਾਈਨ ਦੀ ਇਹਦੀ ਮਾਂ ਹੈ ਤੇ ਯੋਧਾ ਇਸ ਵੇਲੇ ਚੌਂਹਠ ਇੰਚ ਕੱਦ ਦਾ ਮਾਲਕ ਹੈ। ਬਹੁਤ ਚੰਗੇ ਰਿਜ਼ਲਟ, ਬਹੁਤ ਚੰਗੇ ਚੰਗੇ ਬੱਚੇ ਯੋਧੇ ਦੇ ਆਏ ਨੇ ਜੀ। ਤੇ ਆਓ ਤੁਹਾਨੂੰ ਝਲਕਾਂ ਨਾਲ ਨਾਲ ਦਿਖਾ ਰਹੇ ਹਾਂ ਯੋਧੇ ਦੀਆਂ, ਤੁਸੀਂ ਨਜ਼ਰ ਮਾਰ ਰਹੇ ਹੋ Kang Stud Farm ਦੇ ਮਾਰਵਾੜੀ ਸਟੈਲੀਅਨ ਯੋਧੇ ਤੇ।
ਦੋਸਤੋ, ਬਾਈ ਕੰਗ ਹੁਣਾਂ ਦੇ ਫਾਰਮ ਤੇ ਇਸ ਵੇਲੇ ਬਹੁਤ ਹੀ ਚੰਗੀਆਂ ਮਾਰਵਾੜੀ ਵਛੇਰੀਆਂ, ਮਾਰਵਾੜੀ ਵਛੇਰੇ ਤੇ ਚੰਗੀਆਂ ਘੋੜੀਆਂ ਨੇ। ਲਗਭਗ ਪੰਦਰਾਂ ਸੋਲਾਂ ਨਗ ਇਸ ਫਾਰਮ ਤੇ ਹੈਗੇ ਨੇ ਤੇ ਆਪਾਂ ਅੱਜ ਵਿੱਚੋਂ ਕੁਝ ਛਾਂਟਵੇਂ ਵਛੇਰੇ ਤੇ ਘੋੜੀਆਂ ਦਾ ਹੀ ਸ਼ੂਟ ਕੀਤਾ ਹੈ, ਕਿਉਂਕਿ ਗਰਮੀ ਦਾ ਮੌਸਮ ਹੈ, ਮਈ ਚੱਲ ਰਹੀ ਹੈ ਤੇ ਚੁਤਾਲੀ, ਪੰਤਾਲੀ, ਇੱਥੋਂ ਤੱਕ ਤੇ ਅਠਤਾਲੀ ਡਿਗਰੀ ਟੈਂਪਰੇਚਰ ਵੀ ਇੱਥੇ ਹੋ ਜਾਂਦਾ ਹੈ ਤੇ ਦਿਨ ਦੇ ਵਿੱਚ ਘੋੜਿਆਂ ਦਾ ਸ਼ੂਟ ਕਰਨਾ ਬਹੁਤ ਔਖਾ ਹੈ। ਫਿਰ ਵੀ ਮੈਨੂੰ ਦੋ ਦਿਨ ਹੋ ਗਏ ਇਸ ਫਾਰਮ ਤੇ ਆਏ ਹੋਏ ਨੂੰ ਤੇ ਅਸੀਂ ਰੋਜ਼ ਸਵੇਰੇ ਠੰਡੇ ਠੰਡੇ ਸ਼ੂਟ ਕਰਦੇ ਹਾਂ। ਤੇ ਆਓ ਹੁਣ ਤੁਹਾਨੂੰ ਦਿਖਾਉਂਦੇ ਹਾਂ ਇਸ ਫਾਰਮ ਦੇ ਕਿਹੜੇ ਕਿਹੜੇ ਘੋੜੇ ਦਾ ਆਪਾਂ ਸ਼ੂਟ ਕੀਤਾ। ਸਭ ਤੋਂ ਪਹਿਲਾਂ ਤੁਸੀਂ ਦੇਖਿਆ ਇਸ ਫਾਰਮ ਦਾ ਸਟੈਲੀਅਨ ਯੋਧਾ, ਤੇ ਆਓ ਹੁਣ ਤੁਹਾਨੂੰ ਦਿਖਾਉਂਦੇ ਹਾਂ ਇਸ ਫਾਰਮ ਦੀ ਹੋਮ ਬਰੀਡ ਯੋਧੇ ਦੀ ਬੱਚੀ ਸੋਨਮ। ਇਹ ਤੁਸੀਂ ਦੇਖ ਰਹੇ ਹੋ ਸੋਨਮ, ਜੋ ਆਪਣੇ ਸ਼ਾਇਰ ਯੋਧੇ ਵਾਂਗ ਹੀ ਸ਼ੋਅ ਚੈਂਪੀਅਨ ਹੈ। ਜੀ ਹਾਂ, ਇਸ ਨੇ ਹੁਣ ਤੱਕ ਚਾਰ ਸ਼ੋਅ ਵੀ ਵਿਨ ਕੀਤੇ ਹੋਏ ਨੇ। ਸੋਨਮ ਦੀ ਡੈਮ ਹੈ ਨੰਦਨੀ ਤੇ ਨੰਦਨੀ ਦਾ ਸ਼ਾਇਰ ਹੈ ਤੂਫਾਨ ਸੰਗਰੀਆ। ਸੋਨਮ ਦੀ ਡੈਮ ਵੱਲੋਂ ਇੱਕ ਸਿਸਟਰ ਹੈ ਜਿਸ ਦਾ ਨਾਮ ਰੂਹੀ ਹੈ। ਰੂਹੀ ਨੇ ਵੀ ਸੋਨਮ ਦੇ ਵਾਂਗ ਹੀ ਸ਼ੋਅ ਜਿੱਤੇ ਹੋਏ ਨੇ, ਇੱਕ ਸ਼ੋਅ ਚੈਂਪੀਅਨ ਹੈ ਰੂਹੀ। ਤੇ ਆਓ ਇੱਕ ਵਾਰ ਫਿਰ ਤੁਹਾਨੂੰ ਕੁਝ ਤਸਵੀਰਾਂ ਦਿਖਾਉਂਦੇ ਹਾਂ ਯੋਧੇ ਦੀਆਂ। ਜੀ ਹਾਂ, ਕੰਗ ਸਟੱਡ ਫਾਰਮ ਦਾ ਸਟੈਲੀਅਨ ਯੋਧਾ ਤੁਸੀਂ ਵੇਖ ਰਹੇ ਸੀ, ਇਸ ਦੀ ਹੋਮ ਬਰੀਡ ਕੰਗ ਸਟੱਡ ਫਾਰਮ ਤੇ ਇੱਕ ਟੌਪ ਦੀ ਸ਼ੋਅ ਚੈਂਪੀਅਨ ਵਛੇਰੀ। ਤੇ ਆਓ ਕੁਝ ਹੋਰ ਬੱਚਿਆਂ ਤੇ ਨਜ਼ਰ ਪਾਉਂਦੇ ਹਾਂ। ਇਹ ਹੈ ਯੋਧਾ ਜੋ ਕੰਗ ਸਟੱਡ ਫਾਰਮ ਦੀ ਸ਼ਾਨ ਹੈ। ਇਹ ਜੋ ਬੱਚੇ ਤੁਸੀਂ ਹੁਣ ਦੇਖ ਰਹੇ ਹੋ, ਇਹ ਸਾਰੇ ਰਿਜ਼ਲਟ ਯੋਧੇ ਦੇ ਨੇ। ਬਹੁਤ ਚੰਗੀ ਕਨਫਰਮੇਸ਼ਨ, ਬਹੁਤ ਚੰਗੇ ਪਟੇ, ਬਹੁਤ ਚੰਗੀ ਮਾਰਕਿੰਗ, ਬਹੁਤ ਚੰਗੇ ਕੰਨ। ਇਹ ਸਾਰੇ ਹੀ ਬੱਚੇ ਜੋ ਤੁਸੀਂ ਦੇਖ ਰਹੇ ਹੋ, ਇਹ ਯੋਧੇ ਦੇ ਰਿਜ਼ਲਟ ਨੇ। ਤੇ ਯੋਧੇ ਦੀ ਸਟੱਡ ਸਰਵਿਸ ਦੀ ਗੱਲ ਕਰੀਏ ਤਾਂ ਇਕਵੰਜਾ ਹਜ਼ਾਰ, ਇਕਵੰਜਾ ਹਜ਼ਾਰ ਰੁਪਇਆ ਇਹਦੀ ਸਟੱਡ ਸਰਵਿਸ ਹੈ। ਆਓ ਹੁਣ ਦੇਖਦੇ ਹਾਂ ਇਸ ਫਾਰਮ ਦਾ ਇੱਕ ਖੂਬਸੂਰਤ ਮਾਰਵਾੜੀ ਬਛੇਰਾ। ਜੀ ਹਾਂ, ਰੰਗ ਤੇਲੀਆ ਕੁਮੈਤ, ਬਹੁਤ ਸੋਹਣਾ, ਬਹੁਤ ਪਤਲੀ ਚਮੜੀ ਦਾ, ਬਹੁਤ ਚੰਗੀ ਗਰਦਨ ਦਾ ਤੇ ਬਹੁਤ ਚੰਗੀ ਬਲੱਡ ਲਾਈਨ ਦਾ ਬਛੇਰਾ। ਇਸ ਬਛੇਰੇ ਦੀ ਮਾਂ ਆਪ ਸੂਰਜ ਦੇਵ ਦਰਬਾਰ ਵਾਲੇ ਘੋੜੇ ਦੀ ਹੈ ਤੇ ਇਸ ਬੱਚੇ ਦਾ ਸ਼ਾਇਰ ਹੈ ਦਿਲਬਾਗ ਰਣੀਆਂ। ਇਸ ਬੱਚੇ ਦੀ ਉਮਰ ਹੱਲੇ ਸਿਰਫ ਸੋਲਾਂ ਮਹੀਨੇ ਹੈ ਤੇ ਬਹੁਤ ਬਰੀਕੀ ਵਾਲਾ ਤੇ ਚੰਗਾ ਬਛੇਰਾ ਜੀ ਇਹ ਦਿਲਬਾਗ ਰਣੀਆਂ ਦਾ ਬੱਚਾ। ਇਸ ਤੋਂ ਬਾਅਦ ਇੱਕ ਬੱਚਾ ਹੋਰ ਤੁਹਾਨੂੰ ਦਿਖਾਵਾਂਗੇ, ਉਹ ਬੱਚਾ ਵੀ ਦਿਲਬਾਗ ਰਣੀਏ ਦਾ ਹੀ ਹੈ। ਇਸ ਦੀ ਉਮਰ ਹੈ ਚੌਦਾਂ ਮਹੀਨੇ। ਚੌਦਾਂ ਮਹੀਨੇ ਦੀ ਉਮਰ ਵਿੱਚ ਇਹ ਬਛੇਰਾ ਬਹੁਤ ਸੋਹਣਾ ਤਿਆਰ ਹੋ ਰਿਹਾ। ਇਸ ਦਾ ਪਟਾ, ਇਸ ਦੀ ਗਰਦਨ, ਇਸ ਦਾ ਰੰਗ ਸਾਰਾ ਕੁਝ ਹੀ ਸੋਹਣਾ ਹੈ। ਇਸ ਦਾ ਨਾਮ ਹੈ।
ਆਦਲ, ਤੇ ਆਦਲ ਦੀ ਡੈਮ ਹੈ ਸਾਇਰਾ, ਤੇ ਸਾਇਰਾ ਹੈ ਚੈਂਪੀਅਨ ਸ਼ਾਨ ਸਭਰਾਵਾਂ ਵਾਲੇ ਘੋੜੇ ਦੀ। ਜੀ ਹਾਂ, ਸ਼ਾਨ ਘੋੜੇ ਨੂੰ ਕੌਣ ਨਹੀਂ ਜਾਣਦਾ ਮਾਰਵਾੜੀ ਦੁਨੀਆ 'ਚ। ਚੈਂਪੀਅਨ ਘੋੜਾ ਸ਼ਾਨ, ਉਹ ਇਸ ਦਾ ਨਾਨਾ ਹੈ, ਇਸ ਦੀ ਮਾਂ ਹੈ ਸਾਇਰਾ, ਉਹ ਆਪ ਸ਼ਾਨ ਦੀ ਸੀ। ਇਹ ਹੈ ਦਿਲਬਾਗ ਰਣੀਏ ਦਾ ਬੱਚਾ ਆਦਲ। ਆਸ ਕਰਦਾ ਕਿ ਤੁਹਾਨੂੰ ਸਾਡਾ ਇਸ ਫਾਰਮ ਦਾ ਵੀਡੀਓ ਬਹੁਤ ਹੀ ਚੰਗਾ ਲੱਗ ਰਿਹਾ ਹੋਵੇਗਾ। ਆਓ ਹੁਣ ਤੁਹਾਨੂੰ ਇਸ ਬਛੇਰੇ ਆਦਿਲ ਦੀ ਛੋਟੀ ਭੈਣ ਦਿਖਾਉਂਦੇ ਹਾਂ। ਜੀ ਹਾਂ, ਇਹ ਸਿਰਫ ਇੱਕ ਮਹੀਨੇ ਦੀ ਬੱਚੀ ਹੈ ਤੇ ਹੁਣ ਜੋ ਤੁਸੀਂ ਬਛੇਰਾ ਦੇਖਿਆ, ਇਹ ਉਸੇ ਦੀ ਛੋਟੀ ਭੈਣ ਹੈ। ਇਸ ਬਛੇਰੀ ਦਾ ਨਾਮ ਹੈ ਦੇਵ ਸੇਨਾ। ਜੀ ਹਾਂ, ਇਹ ਬੱਚੀ ਵੀ ਦੇਵਰਾਜ ਰਣੀਏ ਦੀ ਬੱਚੀ ਹੈ ਤੇ ਇਸ ਦੀ ਮਾਂ ਵੀ ਹੈ ਸਾਇਰਾ। ਸਾਇਰਾ ਸ਼ਾਨ ਘੋੜੇ ਦੀ ਬੱਚੀ ਹੈ। ਸਾਇਰਾ ਹੁਣ ਜੋ ਪਹਿਲਾਂ ਆਪਾਂ ਬਛੇਰਾ ਦੇਖਿਆ ਉਹ ਤੇ ਇਹ ਬੱਚੀ ਦੀ ਮਾਂ ਸਾਇਰਾ ਹੀ ਹੈ। ਇਸ ਤੋਂ ਅੱਗੇ ਤੁਹਾਨੂੰ ਦਿਖਾਵਾਂਗੇ ਇਸ ਫਾਰਮ ਦੀ ਇੱਕ ਹੋਰ ਖੂਬਸੂਰਤ, ਘੱਟ ਉਮਰ 'ਚ ਬਹੁਤ ਹੀ ਵੱਡੇ ਕੱਦ ਦੀ ਬਛੇਰੀ, ਜਿਸ ਦਾ ਨਾਮ ਹੈ ਦੇਵਮਣੀ। ਤੇ ਦੇਵਮਣੀ ਦਾ ਕੱਦ ਹੈ ਛਿਆਹਠ ਇੰਚ। ਜੀ ਹਾਂ, ਬਹੁਤ ਹੀ ਘੱਟ ਉਮਰ 'ਚ ਇਸ ਦਾ ਕੱਦ ਛਿਆਹਠ ਇੰਚ ਤੁਸੀਂ ਦੇਖ ਰਹੇ ਹੋ। ਇਹ ਬੱਚੀ ਦਾ ਫਾਦਰ ਹੈ ਦੇਵਰਾਜ ਰਣੀਆ, ਇਸ ਦੀ ਮਾਂ ਹੈ ਸੁਖਮਣੀ, ਜਿਸ ਦੀ ਆਪਣੀ ਹਾਈਟ ਵੀ ਪੈਂਹਠ ਇੰਚ ਤੋਂ ਉੱਪਰ ਹੈ। ਤੇ ਸੁਖਮਣੀ ਦਾ ਫਾਦਰ ਹੈ ਦੇਵਰੂਪ, ਜੋ ਮੁਕਤਸਰ ਦਾ ਆਲ ਇੰਡੀਆ ਚੈਂਪੀਅਨ ਬਣਿਆ ਸੀ। ਤੇ ਦੇਵਰੂਪ ਦਾ ਸਾਇਰ ਹੈ ਸ਼ਾਨਦਾਰ। ਇਸ ਦੀ ਬਲੱਡ ਲਾਈਨ ਵੀ ਬਹੁਤ ਟੌਪ ਹੈ। ਘੱਟ ਉਮਰ 'ਚ ਵੱਡੇ ਕੱਦ ਦੀ ਹੈ ਵਛੇਰੀ ਦੇਵਮਣੀ, ਤੁਸੀਂ ਦੇਖ ਰਹੇ ਹੋ। ਇੱਕ ਗੱਲ ਕਹਾਂ ਦੋਸਤੋ, ਇਸ ਫਾਰਮ ਦੀਆਂ ਜਦੋਂ ਮੈਂ ਘੋੜੀਆਂ ਤੇ ਵਛੇਰੀਆਂ ਦੇਖੀਆਂ ਜਾਂ ਇਹਨਾਂ ਨੂੰ ਸ਼ੂਟ ਕੀਤਾ, ਤਾਂ ਮੈਨੂੰ ਲੱਗ ਰਿਹਾ ਸੀ ਕਿ ਸੱਚੀ ਮੈਂ ਕਿਸੇ ਜੰਨਤ ਵਿੱਚ ਫਿਰ ਰਿਹਾ। ਬਹੁਤ ਸਾਰੇ ਫਾਰਮਾਂ ਤਾਂ ਅਸੀਂ ਜਾਂਦੇ ਰਹਿੰਦੇ ਹਾਂ ਤੇ ਚੰਗੇ ਚੰਗੇ ਘੋੜੇ ਘੋੜੀਆਂ ਦੇਖਦੇ ਹਾਂ, ਪਰ ਇਸ ਫਾਰਮ ਦੀਆਂ ਘੋੜੀਆਂ ਦੇਖ ਕੇ ਬਹੁਤ ਹੀ ਜ਼ਿਆਦਾ ਵਧੀਆ ਲੱਗਾ। ਆ ਹੁਣ ਤੁਸੀਂ ਵੇਖ ਰਹੇ ਹੋ ਇਸ ਫਾਰਮ ਦੀ ਇੱਕ ਹੋਰ ਖੂਬਸੂਰਤ ਬਛੇਰੀ, ਜਿਸ ਦਾ ਨਾਮ ਹੈ ਰੂਬੀਨਾ। ਤੇ ਰੂਬੀਨਾ ਹੈ ਦਿਲਬਾਗ ਤੇ ਗੌਰੀ ਘੋੜੀ ਦੀ ਬੱਚੀ। ਜੀ ਹਾਂ, ਗੌਰੀ ਵੀ ਸ਼ੋਅ ਚੈਂਪੀਅਨ ਹੈ ਤੇ ਗੌਰੀ ਸੀ ਆਪ ਕਵੇਰੀ ਦੀ ਬੱਚੀ, ਤੇ ਕਵੇਰੀ ਹੈ ਕਾਲੇ ਕਾਂਟੇ ਘੋੜੀ ਦੀ ਮਾਂ, ਯਾਨੀ ਕਿ ਇਸ ਦੀ ਮਾਂ ਵੱਲੋਂ ਵੀ ਡਿਟੇਲ ਬਹੁਤ ਸ਼ਾਨਦਾਰ ਹੈ। ਗੌਰੀ ਆਪ ਸ਼ੋਅ ਚੈਂਪੀਅਨ ਘੋੜੀ ਹੈ। ਹਾਲੇ ਦੋਸਤੋ ਫਿਲਮ ਖਤਮ ਨਹੀਂ ਹੋਈ, ਹਾਲੇ ਦੋ ਹੋਰ ਟੌਪ ਬਛੇਰੀਆਂ ਖੜੀਆਂ ਨੇ ਤੁਹਾਨੂੰ ਦਿਖਾਉਣ ਲਈ। ਜੀ ਹਾਂ, ਹੁਣ ਤੁਸੀਂ ਦੇਖ ਰਹੇ ਹੋ ਕੈਟਰੀਨਾ, ਤੇ ਕੈਟਰੀਨਾ ਵੀ ਹੈ ਲੈਜੈਂਡ ਸਟੈਲੀਅਨ ਦੇਵਰਾਜ ਰਣੀਆਂ ਦੀ ਬੱਚੀ। ਜੀ ਹਾਂ, ਇਹਦਾ ਗ੍ਰੈਂਡ ਸਾਇਰ ਵੀ ਦਿਲਬਾਗ ਰਣੀਆ ਹੈ। ਇਸ ਦੀ ਮਾਂ ਹੈ ਨੰਦਨੀ, ਤੇ ਨੰਦਨੀ ਹੈ ਤੂਫਾਨ ਦੀ, ਤੇ ਰੀਅਲ ਸਿਸਟਰ ਦੋਸਤੋ ਇਸ ਦੀ ਹੈ ਰੂਹੀ, ਜੋ ਬਹੁਤ ਸਾਰੇ ਸ਼ੋਅ ਵੀ ਜਿੱਤ ਚੁੱਕੀ ਹੈ।
ਆ ਇੱਕ ਕਿਊਟ ਜੀ, ਛੋਟੀ ਜੀ, ਪਿਆਰੀ ਜੀ ਇੱਕ ਨਵੀਂ ਮਾਰਵਾੜੀ ਵਛੇਰੀ ਤਾਂ ਰਹਿ ਹੀ ਗਈ ਸੀ ਦਿਖਾਉਣ ਨੂੰ। ਆਜੋ ਹੁਣ ਇਸ ਦੇ ਬਾਰੇ ਗੱਲ ਕਰਦੇ ਹਾਂ। ਇਸ ਦਾ ਨਾਮ ਹੈ ਜੀ ਨੂਰ ਤੇ ਇਹ ਬੱਚੀ ਹੈ ਲੈਜੈਂਡ ਦਿਲਬਾਗ ਰਣੀਆਂ ਦੀ ਤੇ ਆਲੀਸ਼ਾਨ ਦੀ ਪੋਤੀ। ਇਸ ਦਾ ਗ੍ਰੈਂਡ ਸਾਇਰ ਤੂਫਾਨ, ਇਸ ਦੀ ਮਾਂ ਦਾ ਨਾਮ ਹੈ ਬੁਲਬੁਲ ਤੇ ਬੁਲਬੁਲ ਹੈ ਆਪ ਸਟੈਲੀਅਨ ਵੀਰੂ ਦੀ ਬੱਚੀ ਤੇ ਵੀਰੂ ਹੈ ਸੁਲਤਾਨ ਲਾਈਨ ਤੋਂ। ਇਸ ਦੀ ਮਾਂ ਦੀ ਹਾਈਟ ਛਿਆਹਠ ਇੰਚ ਹੈ। ਇੱਕ ਵਾਰ ਫਿਰ ਤੁਹਾਨੂੰ ਜਾਂਦੇ ਜਾਂਦੇ ਝਲਕ ਦਿਖਾਉਂਦੇ ਆ ਕੰਗ ਸਟੱਡ ਫਾਰਮ ਦੀ। ਬਹੁਤ ਸੋਹਣੀ ਸਟੇਬਲ, ਬਹੁਤ ਸੋਹਣਾ ਗੈਸਟ ਹਾਊਸ ਬਣਿਆ ਹੋਇਆ। ਜੇਕਰ ਕਦੀ ਵੀ ਤੁਹਾਡਾ ਦਿਲ ਕਰੇ ਰਾਜਸਥਾਨ ਘੁੰਮਣ ਦਾ, ਇੱਕ ਚੰਗਾ ਘੋੜੀਆਂ ਦਾ ਫਾਰਮ ਦੇਖਣ ਦਾ ਤੇ ਉੱਥੇ ਰਹਿਣ ਦਾ, ਤੇ ਖੂਬਸੂਰਤ ਕੰਗ ਸਟੱਡ ਫਾਰਮ, ਜਿਸ ਦੇ ਸਟੇਬਲ ਬਹੁਤ ਚੰਗੇ ਨੇ, ਜਿਸ ਦਾ ਗੈਸਟ ਹਾਊਸ ਬਹੁਤ ਚੰਗਾ ਹੈ, ਜਿਸ ਦਾ ਗਾਰਡਨ ਬਹੁਤ ਸੋਹਣਾ ਹੈ। ਮੈਂ ਜਦੋਂ ਉੱਥੇ ਸ਼ੂਟ ਕੀਤਾ, ਮੈਂ ਲਗਭਗ ਦੋ ਰਾਤਾਂ ਤੇ ਤਿੰਨ ਦਿਨ ਉੱਥੇ ਰਿਹਾ। ਮੈਨੂੰ ਬਹੁਤ ਹੀ ਆਨੰਦ ਆਇਆ, ਬਹੁਤ ਹੀ ਸਕੂਨ ਸੀ ਤੇ ਬਹੁਤ ਮਜ਼ਾ ਆਇਆ ਘੋੜਿਆਂ ਦੇ ਵਿੱਚ ਰਹਿਣ ਦਾ। ਤੁਸੀਂ ਕਦੇ ਵੀ ਉੱਧਰ ਜਾਣਾ ਹੋਵੇ, ਤੁਹਾਡੇ ਸਾਰਿਆਂ ਲਈ ਹਮੇਸ਼ਾ ਕੰਗ ਸਟੱਡ ਫਾਰਮ ਦੇ ਗੇਟ ਖੁੱਲ੍ਹੇ ਨੇ। ਤੇ ਦੋਸਤੋ, ਜੁੜੇ ਰਹੋ ਆਪਣੇ ਪੇਜ Gurdev Photographics ਨਾਲ। ਫਿਰ ਮਿਲਾਂਗੇ ਇੱਕ ਨਵੀਂ ਵੀਡੀਓ 'ਚ ਇੱਕ ਨਵੀਂ ਜਾਣਕਾਰੀ ਲੈ ਕੇ। ਧੰਨਵਾਦ।